ਜਲੰਧਰ ਪੁਲਿਸ ਕਮਿਸ਼ਨਰ ਦੀ ਹਦਾਇਤਾਂ ਤੇ ਮੁਤਾਬਕ ਅਮਰਖਬਰ ਚੌਂਕ ਦੇ ਵਿੱਚ ਹਾਈ ਟੈਕ ਨਾਕਾ ਲਗਾਇਆ ਗਿਆ ਉੱਚ ਅਧਿਕਾਰੀਆਂ ਦਾ ਕਹਿਣਾ ਹੈ ਕਿ 26 ਜਨਵਰੀ ਅਤੇ ਪੁਲਿਸ ਕਮਿਸ਼ਨਰ ਦੀ ਹਦਾਇਤਾਂ ਤੇ ਮੁਤਾਬਕ ਇਹ ਨਾਕਾ ਲਗਾਇਆ ਗਿਆ ਕਈ ਗੱਡੀਆਂ ਬੌਨਡੀ ਕੀਤੀ ਗਈਆਂ ਤੇ ਕਈਆਂ ਦੇ ਚਲਾਨ ਵੀ ਕੱਟੇ ਗਏ ਕਿਹਾ ਕਿ ਜੇਕਰ 2 ਵੀਲਰ ਜਾਂ ਫਿਰ 4 ਵੀਲਰ ਗੱਡੀਆਂ ਇਸ ਤਰ੍ਹਾਂ ਕਾਲੀਆਂ ਫਿਲਮਾਂ ਲਗਾ ਕੇ ਚਲਾਈਆਂ ਤਾਂ ਹਰ ਹਾਲਤ ਦੇ ਵਿੱਚ ਅੱਗੋਂ ਵੀ ਇਹਨਾਂ ਦੇ ਚਲਾਨ ਕੱਟੇ ਜਾਣਗੇ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਪਤਰਕਾਰ ਲਾਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ ਤਬੀਅਤ ਦਾ ਤਾਂ ਵੀ ਆਪਾਂ ਨੂੰ ਪਰ ਵੀ ਇਹ ਕਹਿੰਦਾ ਕਿ ਜੋ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਉਹ ਜਿਹੜੇ ਬੰਦੇ ਹੁਣ ਵਿਦਾਊਟ ਹੈਲਮਟ ਸਾਰੇ ਹੈਗੇ ਜਾਂ ਵਿਦਾਊਟ ਡਾਕੂਮੈਂਟਸ ਹੈ ਜਾਂ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਨੰਬਰ ਪਲੇਟਸ ਹੈਗੀਆਂ ਉਹ ਸਰਕਾਰੀ ਨਹੀਂ ਲੱਗੀ ਹੋਈਆਂ ਅਸੀਂ ਉਹਨਾਂ ਦਾ ਡਾਕੂਮੈਂਟ ਚੈੱਕ ਕਰਕੇ ਉਹਨਾਂ ਦਾ ਚਲਾਣ ਕਰਦੇ ਹਾਂ ਜਿਨ੍ਹਾਂ ਕੋਲ ਕੋ ਡਾਕੂਮੈਂਟਸ ਹੀ ਨਹੀਂ ਗੀ ਉਹ ਉਹਨਾਂ ਦਾ ਅਸੀਂ ਬਾਉਂਡ ਕਰ ਰਹੇ ਹਾਂ ਬੰਦ ਕਰ ਰਹੇ ਹਾਂ ਸੱਲ ਲੋਕਾਂ ਨੂੰ ਬਾਰ-ਬਾਰ ਤੁਹਾਡੇ ਵੱਲੋਂ ਕਿਹਾ ਜਾਂਦਾ ਕਿ ਹੈਲਮਟ ਪਾਇਆ ਕਰੋ ਬਿਨਾਂ ਹੈਲਮਟ ਤੋਂ ਨਾ ਨਿਕਲਿਆ ਕਰੋ ਪਰ ਲੋਕ ਕਿਉਂ ਨਹੀਂ ਮੰਨਦੇ ਦੇਖੋ ਇਹ ਰੋਜ਼ ਸਾਡੇ 250 ਟੈਨਸੋ ਚਲਾਨ ਰੋਜ਼ ਦਾ ਹੋ ਰਿਹਾ ਹੈ ਤੇ ਦੇਖਿਆ ਜਾਵੇ ਤਕਰੀਬਨ 9000 ਚਲਾਨ ਦਾ ਮਹੀਨੇ ਦਾ ਹੋ ਜਾਂਦਾ ਹੈ 9000 ਮੀਨਸ ਅੱਗੇ ਜਾ ਕੇ ਲੋਕਾਂ ਨੂੰ ਵੀ ਦੱਸ ਦੇਉਣਗੇ ਪਰ ਪਤਾ ਨਹੀਂ ਕਿਉਂ ਲੋਕ ਇਹਨੂੰ ਅਵੇਅਰ ਨਹੀਂ ਹੈ ਜਾਂ ਇਹਦੇ ਵਿੱਚ ਸ਼ਾਂਸ ਪਰਸੈਂਟ ਦੇ ਆਉਂਦਾ ਉਹ ਇਹਨੂੰ ਅਵੇਅਰ ਨਹੀਂ ਕਰ ਰਹੇ ਜਦਕਿ ਅਸੀਂ ਅਪੀਲ ਕਰਾਂਗੇ ਉਹਨਾਂ ਨੂੰ ਕਿ ਆਪਣੇ ਟ੍ਰੈਫਿਕ ਰੂਲਸ ਨੂੰ ਜਿਹੜਾ ਅਸੀਂ ਕਰੋ ਨਿਕਲਦੇ ਆ ਅਸੀਂ ਆਰਸੀ ਇੰਸ਼ੋਰੈਂਸ ਲੈਸ ਪ੍ਰੂਫ ਜੇ ਪਰਸੈਂਟ ਤੇ ਜਾ ਰਹੇ ਤੇ ਹੈਲਮਟ ਪਾਇਆ ਹੋਵੇ ਜਦ ਕਿ ਅਸੀਂ ਕਾਰ ਤੇ ਜਾ ਰਹੇ ਹਾਂ ਤੇ ਸੀਟ ਬੈਲਟ ਇਹ ਡਾਕੂਮੈਂਟਸ ਜਿਹੜੇ ਹੈਗੇ ਆ ਰੱਖਣੇ ਬਹੁਤ ਜ਼ਰੂਰੀ ਆ ਬੰਦੇ ਨੇ ਮੋਬਾਈਲ ਤੇ ਜ਼ਰੂਰ ਰੱਖਿਆ ਹੁੰਦਾ ਪਰ ਡਾਕੂਮੈਂਟਸ ਹੁੰਦਾ ਵੀ ਮੇਰੇ ਕੋਲ ਹੈ ਨਹੀਂ ਗਾਜੀ ਸੋ ਮੈਨੂੰ ਫਿਰ ਦੁਬਾਰਾ ਵੀਲ ਕਰੂੰਗਾ ਲੋਕਾਂ ਨੂੰ ਵੀ ਕਹਿ ਲਈਂ ਕਿ ਆਪਣੇ ਕੋਲ ਡਾਕੂਮੈਂਟਸ ਰੱਖੋ ਤਾਂ ਹੀ ਬਾਤ ਸਰ 26 ਜਨ ਵੀ ਕਰਕੇ ਵੀ ਲੱਗ ਰਿਹਾ ਹੈ ਇਹ ਸਾਡਾ ਫੈਸਟੀਵਲ ਸੀਜ਼ਨ ਵੀ ਹੈਗਾ ਯਾਰ ਜਲਦੀ ਜਲਦੀ ਹੈ ਸੋ 올더 웨이 ਸਾਰਾ ਕਟਾਈ ਹੈਗਾ ਜਿਹੜੇ ਹੈੱਡਫੋਨ ਲਾ ਕੇ ਮੋਟਰਸਾਈਕਲ ਚਲਾਉਂਦੇ ਆ ਗੱਡੀਆਂ ਦੀ ਉੱਚੀ ਉੱਚੀ ਆਵਾਜ਼ ਕੱਤੀ ਜਾਂਦੀ ਉਹਨਾਂ ਨੂੰ ਕੀ ਫੀਲ ਕਰਨਾ ਚਾਹੀਦਾ ਬਿਲਕੁਲ ਜੀ ਉਹ ਬਹੁਤ ਗਲਤ ਹੈ ਬੜਾ ਰਿਸਕੀ ਹੈ ਜੀ ਜੇ ਕੋਈ ਇਸ ਤਰ੍ਹਾਂ ਦਾ ਬੰਦਾ ਹੁੰਦਾ ਹੈ ਉਹਨੂੰ ਪਿੱਛੇ ਤੋਂ ਔਰ ਮਾਰ ਰਿਹਾ ਉਹਨੂੰ ਨਹੀਂ ਸੁਨੇਗਾ ਸੋ ਅਸੀਂ ਅਪੀਲ ਕਰਾਂਗੇ ਉਹਨਾਂ ਨੂੰ ਵੀ ਬਿਲਕੁਲ ਆਉਦੀਆਂ ਬਲੂਟੂਥ ਲਗਾ ਕੇ ਜਾਂ ਉਹ ਤੁਸੀਂ ਨੋਨ ਬਸ ਲਾ ਕੇ ਹੈੱਡਫੋਨ ਹੈ ਉਹ ਨਾਲ ਯੂਜ਼ ਕੀਤਾ ਜਾਣਾ ਤਾਂ ਕਿ ਗੱਲ ਨੂੰ ਕਿਆਰੈਂਸ ਕੰਮ ਹੀ ਘਟਾਉਣਾ ਵਾਪਸ ਅੱਜ ਕਿੰਨੇ ਚਲਾਣੇ ਚਿੱਤੇ ਸੀ ਫਿਲਹਾਲ ਅਸੀਂ ਸੱਤ ਚਲਾਂ ਤੇ ਹੈ ਲਗਾਤਾਰ ਸਾਡਾ ਇਹ ਡਾਕ ਫੇਸ ਲੱਕਾ ਬੀ 400 ਪੀ ਇਸੇ ਸਾਡੇ 28 ਟਾਕਾ ਪੁਆਇੰਟਸ ਹੈਗੇ ਨੇ ਡਾਕਟਰ ਜੀ ਜੀ ਦੇ ਚਾਰ ਤੋਂ ਨੂੰ ਚਾਰ ਜੇ ਉਹਨਾਂ ਨੇ ਆਪਣੇ ਨਾਮ ਦੇ ਤਰ੍ਹਾਂ ਦੋ ਜ਼ੋਰ ਨੂੰ ਚਾਰ ਮੇਰੇ ਨਾਲ ਇਸ ਪੁਆਇੰਟ ਦੇ ਵਿੱਚ